ਸੋ ਪੰਜਾਬ ਦਾ ਇੱਕ ਮੁੱਦਾ ਭਖਿਆ ਕਿ ਪੰਜਾਬ ਦੇ ਜਿਹੜੇ ਸਾਡੇ ਵਿਹਲੜ ਲੋਕ ਨੇ, ਹੁਣ ਚੰਡੀਗੜ੍ਹ ਨੂੰ ਲੈ ਕੇ, ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਬੜੀਆਂ ਲਲਕਾਰੇ ਮਾਰ ਰਹੇ ਨੇ। ਮੈਂ ਇੱਕ ਪੁੱਛਣਾ ਚਾਹੁੰਦਾ ਕਿ ਇੱਕ ਬੜੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ ਕਿ ਅਸੀਂ ਬ੍ਰਾਹਮਣਾਂ ਨੂੰ ਯੇ ਕਰ ਦਾਂਗੇ, ਬਾਹਮਣਾਂ ਦਾ ਜੇ ਨਹੀਂ ਹੋਣ ਦੇਣਾ, ਖਾਕੀ ਨਿੱਕਰਾਂ ਵਾਲਿਆਂ ਨੂੰ ਅਸੀਂ ਯੇ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਪੁੱਛਾਂ ਕਿ ਇਹ ਕੌਣ ਲੋਕ ਨੇ? ਇਹ ਉਹੀ ਲੋਕ ਨੇ, ਕਦੇ ਦਿੱਲੀ ਧਰਨੇ ਤੇ ਬੈਠ ਜਾਂਦੇ ਨੇ, ਕਦੇ ਜਦੋਂ ਹੜ੍ਹ ਆ ਜਾਂਦੇ ਨੇ ਪਿੱਟ ਸਿਆਪਾ ਕਰਨ ਲੱਗ ਜਾਂਦੇ ਨੇ, ਮਰ ਗਏ, ਖਾ ਲਏ, ਡੁੱਬ ਗਏ, ਸਾਨੂੰ ਪੈਸੇ ਦੇ ਦਿਓ, ਸਾਨੂੰ ਫੰਡ ਦੇ ਦਿਓ, ਹੁਣ ਪੰਜਾਬ 20 ਸਾਲ ਪਿੱਛੇ। ਇਹ ਉਹੀ ਲੋਕ ਨੇ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਆਰਕੈਸਟਰਾ ਨਚਾਉਣੀਆਂ ਨੇ, ਜਿਨ੍ਹਾਂ ਨੇ ਵਿਆਹਾਂ ਦੇ ਵਿੱਚ ਲੁੱਡੀਆਂ ਪਾਉਣੀਆਂ ਨੇ। ਇਹ ਉਹੀ ਲੋਕ ਨੇ, ਕਿਉਂਕਿ ਗੁਰੂ ਨਾਨਕ ਦੇ ਪੁੱਤ ਤਾਂ ਹੈ ਨਹੀਂ ਇਹ। ਕਿਉਂ, ਕਾਰਨ ਕੀ ਆ? ਇਹ ਮੁਗਲਾਂ ਦੀ ਔਲਾਦ ਆ। ਇਹ ਉਹ ਲੋਕ ਨੇ ਜਿਹੜੇ ਕਦੇ ਦੁਸਹਿਰੇ ਨੂੰ ਨਿੰਦਦੇ ਨੇ, ਕਦੇ ਕਰਵਾ ਚੌਥ ਨੂੰ ਨਿੰਦਦੇ ਨੇ, ਕਦੇ ਇਹ ਦੀਵਾਲੀ ਤੇ ਟਿੱਪਣੀਆਂ ਕਰਦੇ ਨੇ। ਲੇਕਿਨ ਕਾਰਨ ਕੀ ਆ? ਕਿਉਂਕਿ ਜਹਾਦ ਦਾ ਹਿੱਸਾ ਨੇ ਇਹ, ਇਹ ISI ਦੇ ਏਜੰਟ ਨੇ। ਇੱਕ ਸਮਾਂ ਸੀ ਕਿ ਪੰਜਾਬ ਦੇ ਹਿੰਦੂਆਂ ਨੂੰ, ਪੰਜਾਬ ਦੇ ਸਨਾਤਨੀ ਨੇ, ਪੰਜਾਬ ਦੇ ਨਹੀਂ, ਭਾਰਤ ਦੇ ਸਨਾਤਨੀਆਂ ਨੂੰ ਮੁਗਲਾਂ ਤੋਂ ਖਤਰਾ ਸੀ। ਹੁਣ ਮੁਗਲਾਂ ਤੋਂ ਖਤਰਾ ਨਹੀਂ ਹੈ, ਇਹ ਮੁਗਲਾਂ ਦੀ ਔਲਾਦ ਤੋਂ ਖਤਰਾ, ਜਿਹੜੇ ਅੱਜ ਧਰਨਿਆਂ ਤੇ ਬੈਠੇ ਨੇ, ਜਿਹੜੇ ਉਹਨਾਂ ਹਿੰਦੂ ਭੈਣ ਭਾਈਆਂ ਨੂੰ ਟਾਰਗੇਟ ਕਰਦੇ ਨੇ, ਜਿਹੜਾ ਹਮੇਸ਼ਾ ਹਿੰਦੂਆਂ ਦੇ ਹੀ ਤੀਰਥਾਂ ਨੂੰ, ਤਿਉਹਾਰਾਂ ਨੂੰ ਟਾਰਗੇਟ ਕਰਦੇ ਨੇ। ਕਿਉਂ? ਅੱਜ ਇਹ ISI ਦਾ ਰਸਤਾ ਕਲੀਅਰ ਕਰਦੇ ਨੇ। ਜਿਹੜੇ ਜਹਾਦੀ ਲੋਕ ਨੇ, ਜਿਹੜੇ ਪਾਕਿਸਤਾਨ ਦੇ, ਅਫਗਾਨਿਸਤਾਨ ਦੇ, ਵੱਖ-ਵੱਖ ਕੰਟਰੀਆਂ ਦੇ ਜਿਹੜੇ ਮੁਹੰਮਡਨ ਨੇ, ਉਹ ਕਦੇ ਵੀ ਹਿੰਦੂਆਂ ਦੇ ਤਿਉਹਾਰਾਂ ਨੂੰ ਟਾਰਗੇਟ ਨਹੀਂ ਕਰਦੇ, ਕਦੇ ਵੀ ਉਹ ਬ੍ਰਾਹਮਣਾਂ ਨੂੰ ਨਾਮ ਲੈ ਕੇ ਨਹੀਂ ਬੋਲਦੇ, ਕਦੇ ਵੀ ਉਹ RSS ਦੀਆਂ ਨਿੱਕਰਾਂ ਨੂੰ ਨਹੀਂ ਚੈੱਕ ਕਰਦੇ। ਪਰ ਇਹ ਜਿਵੇਂ ਇੱਕ ਸਮਾਂ ਸੀ ਪਿਛਲੇ ਦਿਨੀਂ ਕਸ਼ਮੀਰ ਦੇ ਵਿੱਚ ਲੋਕਾਂ ਦੀਆਂ ਪੈਂਟਾਂ ਉਤਾਰ ਕੇ ਪਹਿਲਾਂ ਉਹਨਾਂ ਦਾ ਧਰਮ ਪੁੱਛਿਆ ਗਿਆ ਕਿ ਤੁਸੀਂ ਸੁੰਨਤ ਕੀਤੀ ਆ ਕਿ ਨਹੀਂ ਕੀਤੀ, ਕਿਆ ਇਹ ਹਿੰਦੂ ਨੇ ਕਿ ਕੌਣ ਨੇ। ਉਸੇ ਤਰ੍ਹਾਂ ਅੱਜ ਪੰਜਾਬ ਯੂਨੀਵਰਸਿਟੀ ਦੇ ਬਾਹਰ ਧਰਨੇ ਲਾਉਣ ਵਾਲੇ ਖਾਕੀ ਨਿੱਕਰਾਂ ਚੈੱਕ ਕਰ ਰਹੇ ਨੇ। ਕਿਉਂ? ਕਿਆ ਲੋੜ ਪੈ ਗਈ? ਤੁਸੀਂ ਨਿੱਕਰ ਦੇ ਪਿੱਛੇ ਕੀ ਦੇਖਣਾ? ਕਾਰਨ ਇਹ ਆ ਕਿ ਜਿੰਨੇ ਇਹ ਬੈਠੇ ਨੇ, ਇਹ ਸਿੱਖ ਨਹੀਂ ਹੈ, ਇਹ ਸਿੱਖੀ ਦੇ ਨਾਮ ਤੇ ਕਲੰਕ ਹੈ। ਇਹ ਜਿਹੜੇ ਕਦੇ ਹਰਿਆਣੇ ਤੇ ਆ ਕੇ, ਕਦੇ ਪੰਜਾਬ ਦੇ ਘੜੰਮ ਚੌਧਰੀ ਨੇ ਜਿਹੜੇ ਅਸੀਂ ਇਹ ਕਰ ਦਾਂਗੇ, ਅਸੀਂ ਚੰਡੀਗੜ੍ਹ ਨੂੰ ਜਾਣ ਨਹੀਂ ਦੇਣਾ।
ਤੁਹਾਡੇ ਕੋਲੋਂ ਤੁਹਾਡੀਆਂ ਦੋ ਪੀੜ੍ਹੀਆਂ ਚਲੇ ਗਈਆਂ। ਤੁਸੀਂ ਕਹਿੰਦੇ ਨਾ ਅਸੀਂ ਗੁਰੂ ਨਾਨਕ ਦਾ ਰਾਜ, ਗੁਰੂ ਨਾਨਕ ਰਾਜਾ ਨਹੀਂ ਹੈ, ਗੁਰੂ ਨਾਨਕ ਪਰਮੇਸ਼ਵਰ ਹੈ। ਕਿਉਂਕਿ ਕਾਰਨ ਕੀ ਹੈ? ਗੁਰੂ ਨਾਨਕ ਨਿਰੰਕਾਰ ਹੈ। ਗੁਰੂ ਨਾਨਕ ਕਿਸੇ ਵੀ ਜਗ੍ਹਾ ਰਾਜ ਕਰਨ ਨਹੀਂ ਆਏ। ਉਹਨਾਂ ਨੇ ਸ੍ਰਿਸ਼ਟੀ ਨੂੰ ਮਾਲਕ ਨੇ, ਉਹ ਸਾਰੀ ਸ੍ਰਿਸ਼ਟੀ ਦੇ ਨੇ। ਤੁਸੀਂ ਕਿਹਦੇ ਨੇ? ਤੁਸੀਂ ਮੁਹੰਮਡਨਾਂ ਦੇ ਨੇ। ਤਾਂ ਕਰਕੇ ਤੁਹਾਨੂੰ ਹਿੰਦੂਆਂ ਨਾਲ ਨਫ਼ਰਤ ਹੈ, ਤਾਂ ਕਰਕੇ ਤੁਹਾਨੂੰ ਬ੍ਰਾਹਮਣਾਂ ਨਾਲ ਨਫ਼ਰਤ ਹੈ, ਤਾਂ ਕਰਕੇ ਤੁਹਾਨੂੰ RSS ਨਾਲ ਨਫ਼ਰਤ, ਕਿਉਂਕਿ ਤੁਸੀਂ ਮੁਹੰਮਡਨਸ ਨੂੰ ਤੁਸੀਂ ਪਸੰਦ ਕਰਦੇ ਹੋ ਕਿ ਤੁਸੀਂ ਮੁਹੰਮਡਨ ਦੇ ਖੂਨ ਚੋਂ ਨਿਕਲੇ ਹੋਏ ਨੇ। ਜਿਹੜੇ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ 90% ਸਿੱਖ ਤੁਹਾਡੇ ਭੈਣ ਭਾਈ ਜਿਹੜੇ ਉੱਥੇ ਰਹਿ ਰਹੇ ਸੀ, ਉਹ ਸਾਰੇ ਮੁਸਲਮਾਨ ਹੋ ਗਏ। ਚਾਹੇ ਤੁਹਾਡਾ ਜਥੇਦਾਰ ਗਿਆ, ਚਾਹੇ ਤੁਹਾਡੇ ਹੋਰ ਉੱਥੇ ਕਿੰਨੇ ਵੀ ਸਿੱਖ ਗਏ ਨੇ, ਕਿਸੇ ਨੇ ਜਿਹੜੇ ਸਾਡੀਆਂ ਧੀਆਂ ਨੂੰ ਜਿਹੜੇ ਕਨਵਰਟ ਕਰ ਗਏ ਨੇ, ਜਿਹੜੇ ਜਬਰੀ ਮੁਹੰਮਡਨ ਆਪਣੀਆਂ ਬੇਗਮਾਂ ਬਣਾ ਚੁੱਕੇ ਨੇ, ਉਹਨਾਂ ਦੀ ਆਵਾਜ਼ ਨਹੀਂ ਚੁੱਕੀ ਤੁਸੀਂ। ਉੱਥੇ ਤੁਹਾਤੇ ਧਰਨੇ ਨਹੀਂ ਲੱਗੇ, ਉੱਥੇ ਤੁਹਾਡੇ ਬੋਲ ਬੰਦ ਹੋ ਗਏ। ਲੇਕਿਨ ਇੱਕੇ ਗੱਲ ਹੈ ਕਿ ਜੋ ਔਰੰਗਜ਼ੇਬ ਨੇ ਹਿੰਦੂਆਂ ਨਾਲ ਕੀਤਾ, ਅੱਜ ਤੁਸੀਂ ਕਰਨ ਲੱਗੇ ਨੇ, ਲੇਕਿਨ ਟੈਕਨੋਲੋਜੀ ਬਦਲ ਗਈ ਹੈ। ਜੇ ਤੁਸੀਂ ਮਾਂ ਦਾ ਦੁੱਧ ਪੀਤਾ, ਜੇ ਤੁਹਾਨੂੰ ਲੱਗਦਾ ਤੁਸੀਂ ਗੁਰੂ ਨਾਨਕ ਦੇ ਪੁੱਤ ਹੈ, ਫਿਰ ਤੁਸੀਂ ਪਾਕਿਸਤਾਨ ਦੇ ਗੁਰਦੁਆਰੇ ਲੈ ਕੇ ਦੇਖੋ, ਲੈ ਕੇ ਤਾਂ ਦੇਖੋ, ਤੁਹਾਡੇ ਛਿੱਤਰ ਫੇਰਨਗੇ, ਤੁਹਾਡੇ ਬੂਥੇ ਕੁੱਟਣਗੇ ਉਹ। ਤੁਸੀਂ ਗੱਲ ਕਰਕੇ ਦੇਖੋ, ਜਿਹੜੀਆਂ ਸਿੱਖਾਂ ਦੀਆਂ ਧੀਆਂ ਨੂੰ ਇੰਗਲੈਂਡ ਤੋਂ, ਅਮਰੀਕਾ ਤੋਂ, ਇੰਡੀਆ ਤੋਂ ਮੁਹੰਮਡਨਸ ਜਿਹੜੇ ਨੇ ਲਵ ਜਹਾਦ ਦੇ ਜ਼ਰੀਏ ਲੈ ਗਏ, ਤੁਸੀਂ ਉਹਨਾਂ ਦੀ ਗੱਲ ਕਰਕੇ ਦੇਖੋ, ਉਹ ਨਹੀਂ ਤੁਹਾਤੇ ਹੋਣੀ। ਤੁਸੀਂ ਸਿਰਫ ਸ਼ਰੀਫਾਂ ਲੋਕਾਂ ਨੂੰ ਤੰਗ ਕਰਨ ਜੋਗੇ ਨੇ। ਜਿੱਦਣ ਸੈਂਟਰ ਨੇ, ਪੰਜਾਬ ਗੌਰਮੈਂਟ ਨੇ ਤੁਹਾਡੇ ਪਰ ਡੰਡਾ ਫੇਰਿਆ ਨਾ, ਤੁਹਾਨੂੰ KPS ਗਿੱਲ ਯਾਦ ਆ ਜਾਣਾ।